ਜੀ ਸਰ, ਅ, ਸਰ ਕੀ ਨਾਮ ਹੈ ਜੀ ਤੁਹਾਡਾ?
ਅਮ ਅੱਜ ਸਾਡਾ ਜਿਹੜਾ ਕਾਲਜ ਦੇ ਵਿੱਚ ਅਸੀਂ ਸਮਾਜ ਨੂੰ ਇੱਕ ਭ੍ਰਿਸ਼ਟਾਚਾਰ ਮੁਕਤ ਕਰਨ ਵਾਸਤੇ ਜਾਗਰੂਕਤਾ ਹਫਤਾ ਚਲਾ ਰਹੇ ਹਾਂ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਸ਼੍ਰੀ ਪ੍ਰਵੀਨ ਕੁਮਾਰ ਸਿਨਹਾ ਜੀ, ਡਾਇਰੈਕਟਰ ਸਾਡੇ ਸ਼੍ਰੀ ਨਵੀਨ ਸਿੰਗਲਾ ਜੀ ਵਿਜੀਲੈਂਸ ਤੇ ਅਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਦਿਗਵਿਜੇ ਕਪਿਲ ਜੀ, ਅਸੀਂ ਸਾਰਿਆਂ ਨੇ ਇਹ ਸੰਕਲਪ ਲਿਆ ਕਿ ਇਸ ਹਫਤੇ ਦੇ ਵਿੱਚ ਹਰ ਇੱਕ ਜਗ੍ਹਾ ਜਾ ਕੇ ਲੋਕਾਂ ਨੂੰ, ਸਮਾਜ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਕਰਨ ਵਾਸਤੇ ਆਪਦੇ ਪ੍ਰੋਗਰਾਮ ਕਰੀਏ, ਸੈਮੀਨਾਰਸ ਕਰਵਾਈਏ। ਇਹ ਹਫਤਾ ਇਸ ਲਈ ਚੁਣਿਆ ਜਾਂਦਾ ਕਿਉਂਕਿ ਵੱਲਭ ਭਾਈ ਪਟੇਲ ਜੀ ਦਾ ਜਨਮ ਦਿਨ ਹੁੰਦਾ ਹੈ। ਉਸ ਜਨਮ ਦਿਹਾੜੇ ਦੇ ਦੌਰਾਨ ਅਸੀਂ ਇਹ ਹਫਤਾ, ਜਾਗਰੂਕਤਾ ਹਫਤਾ ਮਨਾਉਂਦੇ ਹਾਂ ਤੇ ਅਸੀਂ ਪਹਿਲਾਂ ਯੂਨੀਵਰਸ ਸੈਂਟਰਲ ਯੂਨੀਵਰਸਿਟੀ ਅਹ, ਘੁੱਦਾ ਵੀ ਅਸੀਂ ਲੈਕਚਰ ਕਰਵਾਏ ਨੇ, ਰਿਫਾਈਨਰੀ ਦੇ ਵਿੱਚ ਵੀ ਕਰਵਾਏ ਆ ਔਰ ਅੱਜ- ਅੱਜ ਇੱਥੇ ਜਿਹੜਾ ਸਾਡਾ ਮਾਨਸਾ ਡਿਸਟ੍ਰਿਕਟ ਦੇ ਵਿੱਚ ਵੀ ਬਚਤ ਭਵਨ 'ਚ ਵੀ ਕਰਵਾਏ ਨੇ ਔਰ ਮੈਂ ਅ, ਅੱਜ ਸਾਡਾ ਕਾਲਜ ਦੇ ਵਿੱਚ ਇਹ ਲੈਕਚਰ ਦਿੱਤਾ। ਔਰ ਸਾਡਾ ਸਿਰਫ ਇੱਕੋ ਇੱਕ ਮਕਸਦ ਹੈ ਵੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਅ, ਕਿਉਂਕਿ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਸਾਡੀ ਜਿਹੜਾ ਸਮਾਜ ਹੈਗਾ ਉਹ ਇਸ ਪੀੜ੍ਹੀ ਨੇ ਅੱਗੇ ਸਿਰਜਣਾ ਤੇ ਇਹਨਾਂ ਨੇ ਆਫੀਸਰਸ ਬਣਨਾ ਅੱਗੇ। ਤਾਂ ਜ- ਇੱਕ ਸਾਡਾ ਹੁੰਦਾ ਵੀ ਅਸੀਂ ਲੀਗਲੀ ਕਾਰਵਾਈ ਕਰਨੀ ਆ, ਉਹ ਕਿਵੇਂ ਕਰਨੀ ਆ। ਅਸੀਂ ਦੋਨੇ ਚੀਜ਼ਾਂ ਇਹ- ਇਸ ਸੈਮੀਨਾਰ ਦੇ ਵਿੱਚ ਰੱਖੀਆਂ ਨੇ ਔਰ ਕਿ- ਕਿਹੜਾ ਬੰਦਾ ਕੰਪਲੇਂਟ ਕਰ ਸਕਦਾ, ਕਿਹੜਾ ਬੰਦਾ ਸਾਡੇ ਕੋਲੇ ਆ ਸਕਦਾ ਗਾ ਔਰ ਕਿਸ ਤਰ੍ਹਾਂ ਮਤਲਬ ਭ੍ਰਿਸ਼ਟਾਚਾਰ ਨੂੰ ਅਸੀਂ ਮੁਕਤ ਕਰ ਸਕਦੇ ਹਾਂ, ਇਹ ਸਾਰੇ ਐਸਪੈਕਟਸ ਅਸੀਂ ਆਪਦੇ ਲੈਕਚਰਾਂ 'ਚ ਕਵਰ ਕੀਤੇ ਨੇ। ਔਰ ਮੈਂ ਤੁਹਾਡੇ ਮੀਡੀਆ ਦੇ ਕਰਮਚਾਰੀਆਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਸੈਮੀਨਾਰ ਨੂੰ ਕਵਰ ਕੀਤਾ ਔਰ ਸਾਡੇ ਸਾਰੇ ਦਰਸ਼ਕਾਂ ਨੂੰ ਵੀ ਇਹ ਅਪੀਲ ਹੈ ਕਿ ਕਿਸੇ ਵੀ ਲੈਵਲ ਤੇ ਕਿਤੇ ਭ੍ਰਿਸ਼ਟਾਚਾਰ ਹੋ ਰਿਹਾ ਉਹਨਾਂ ਦੇ ਆਲੇ ਦੁਆਲੇ, ਉਹਦੀ ਸੂਚਨਾ ਵਿਜੀਲੈਂਸ ਦੇ ਟੋਲ ਫ੍ਰੀ ਨੰਬਰਾਂ ਤੇ ਦਿਓ ਤਾਂ ਕਿ ਅਸੀਂ ਇੱਕ ਭ੍ਰਿਸ਼ਟਾਚਾਰ ਮੁਕਤ ਜਿਹੜਾ ਸ- ਸਮਾਜ ਨੂੰ ਸਿਰਜ ਸਕੀਏ। Thank you.
ਕਿੰਨਾ ਕੁ ਸਰ ਅਸਰ ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਵਿੱਚ? ਜਾਗਰੂਕਤਾ ਕਿੰਨੀ ਕੁ ਦੇਖਣ ਨੂੰ ਪਹਿਲਾਂ ਤੇ ਹੁਣ ਦੇ ਸਮੇਂ ਵਿੱਚ?
ਦੇਖੋ, ਜਿਸ ਜਿਸ ਹਿਸਾਬ ਨਾਲ ਸਾਡੇ ਕੋਲੇ ਕੰਪਲੇਂਟਸ ਆਉਂਦੀਆਂ ਨੇ, ਜਿਸ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ ਹੈਗੇ, ਸਾਡੇ ਤ- ਤੁਸੀਂ ਦੇਖਿਆ ਹੋਣਾ ਬਠਿੰਡਾ ਦੇ ਵਿੱਚ ਵੱਡੇ ਵੱਡੇ ਮਤਲਬ ਅਹ, ਜਿਹੜੇ ਕਰਪਸ਼ਨ ਦੇ ਵਿੱਚ ਅਸੀਂ ਕੇਸ ਰਜਿਸਟਰਡ ਕੀਤੇ ਨੇ ਬੜੇ ਹਾਈ ਲੈਵਲ ਦੇ। ਉਹਦੇ ਵਿੱਚ ਜੇ ਲੋਕਾਂ ਦੇ ਵਿੱਚ ਜਾਗਰੂਕਤਾ ਆਈ ਹੈ, ਕਿਉਂਕਿ ਇਹ ਅੱਜ ਦਾ ਨਹੀਂ ਹੈਗਾ, ਕਈ ਕਈ ਸਾਲ ਤੋਂ ਮਤਲਬ ਅਸੀਂ ਚੱਲ ਰਿਹਾ ਜਦੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ। ਤਾਂ ਲੋਕਾਂ ਦੇ ਵਿੱਚ ਜਦੋਂ ਸਾਡੇ ਸਾਡਾ ਮਕਸਦ ਹੁੰਦਾ ਵੀ ਚਾਹੇ ਇੱਕ ਵੀ ਵਿਅਕਤੀ ਸਾਡੇ ਕੋਲੇ ਇਸ ਤਰ੍ਹਾਂ ਦਾ ਆ ਜਾਂਦਾ ਹੈਗਾ ਕੋਈ ਜਾਗਰੂਕ ਹੋਇਆ ਹੋਇਆ, ਤਾਂ ਸਾਡਾ ਸੰਕਲਪ ਜਿਹੜਾ ਹੈਗਾ ਉਹ ਪੂਰਾ ਹੋ ਜਾਂਦਾ। ਸਾਡੇ ਕੋਲੇ ਜੇ ਕੋਈ ਇੱਕ ਇੱਕ ਬੰਦਾ ਵੀ ਕਰਪਟ ਬੰਦਾ ਫੜਿਆ ਜਾਂਦਾ ਤਾਂ ਉਹਦੇ ਤੇ ਕਾਰਵਾਈ ਹੋ ਜਾਂਦੀ ਹੈ ਔਰ ਉਹਦੇ ਨਾਲ ਸਮਾਜ ਦੇ ਵਿੱਚ ਦੂਜੇ ਅਫਸਰਾਂ ਨੂੰ ਵੀ ਠੱਲ੍ਹ ਪੈਂਦੀ ਹੈ। ਦੂਜੇ ਜਿਹੜੇ ਵਿਚੌਲੀਆ ਟਾਈਪ ਬੰਦੇ ਨੇਗੇ, ਉਹ ਵੀ ਡਰਦੇ ਨੇਗੇ। ਤਾਂ ਸਾਡਾ ਮਕਸਦ ਇਹੀ ਹੈ ਵੀ ਭ੍ਰਿਸ਼ਟਾਚਾਰ ਖਤਮ ਕਰਨਾ।